ਮੈਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚਲੋ, ਲੇਟ ਹੋ ਗਏ ਅੱਜ।
ਜੀ, ਅਸੀਂ ਜਾਣਾ ਅੱਜ। ਅੱਜ ਦੀ
ਕਿੱਥੇ ਜਾਣਾ? ਕਾਪੀ ਵੀ ਅੱਜ ਇੱਕ ਇੱਕ ਲਿਆਂਦੀ।
ਛੁੱਟੀਆਂ ਕੱਟਣ ਜਾਣਾ ਸੀ।
ਅੱਛਾ, ਕਿੱਥੇ?
ਜੀ, ਭੂਆ ਕੇ।
ਅੱਛਾ, ਠੀਕ ਆ। ਭੂਆ ਕੇ ਜਾ ਕੇ ਇਹ ਨਾ ਹੋਵੇ ਵੀ ਤੁਸੀਂ ਪੜ੍ਹੋ ਹੀ ਨਾ, ਪੜ੍ਹਨਾ ਵੀ ਆ, ਠੀਕ ਹੈ? ਜਿਹੜਾ ਮੈਂ ਹੋਮਵਰਕ ਦਊਂਗੀ, ਸਾਰਾ ਕਰਕੇ ਲਿਆਣਾ।
ਜੀ, ਹਾਂਜੀ।
ਠੀਕ ਹੈ, ਲਿਆਓ ਕੱਲ੍ਹ ਦਾ ਕੰਮ ਦਿਖਾਓ। ਅਤੇ ਰਾਈਟਿੰਗ ਕਿੰਨੀ ਗੰਦੀ ਆ। ਹੁਣ ਭੂਆ ਦੇ ਘਰ ਜਾਣਾ, ਪ੍ਰੈਕਟਿਸ ਕਰਨੀ ਆ, ਠੀਕ ਹੈ?
ਯੈਸ।
ਰੋਜ਼ ਇੱਕ ਇੱਕ ਪੇਜ ਤੂੰ ਰਾਈਟਿੰਗ ਦਾ ਲਿਖਿਆ ਕਰਨਾ। ਸਮਝ ਗਿਆ? ਚਲ ਠੀਕ ਹੈ, ਤੂੰ ਦਿਖਾ। ਤੇਰਾ ਵੀ ਉਹੀ ਹਾਲ ਹੈ। ਪੜ੍ਹਨਾ ਹੈ ਭੂਆ ਦੇ ਘਰ ਜਾ ਕੇ, ਠੀਕ ਹੈ? ਚਲ ਠੀਕ ਆ।
ਆਂਟੀ, ਜਾਈਏ ਹੁਣ ਅਸੀਂ?
ਹਾਂ, ਠੀਕ ਹੈ, ਭੂਆ ਦੇ ਘਰ ਜਾ ਕੇ ਪੜ੍ਹਨਾ ਵੀ ਆ, ਠੀਕ ਹੈ?
ਹਾਂਜੀ।
ਛੁੱਟੀਆਂ ਤੁਹਾਨੂੰ ਖੇਡਣ ਲਈ ਨਹੀਂ ਹੋਈਆਂ, ਪੜ੍ਹਨ ਲਈ ਵੀ ਹੋਈਆਂ।
ਹੈਲੋ।
ਹਾਂ, ਕਿੱਦਾਂ ਵੀਰੇ?
ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਸਿਹਤਾਂ ਕਿੱਦਾਂ?
ਤੁਸੀਂ ਸੁਣਾਓ।
ਹੋਰ ਘਰ ਸਾਰੇ ਠੀਕ ਠਾਕ?
ਹਾਂਜੀ, ਹਾਂਜੀ, ਠੀਕ ਆ।
ਅੱਛਾ, ਹੋਰ ਮੈਂ ਕਿਹਾ ਘਰੇ ਹੀ ਸੀਗੇ?
ਹਾਂ, ਘਰੇ ਹੀ ਆ, ਕਿੱਥੇ ਜਾਣਾ?
ਅੱਛਾ, ਮੈਂ ਕਿਹਾ ਛੁੱਟੀਆਂ ਬੱਚਿਆਂ ਨੂੰ ਹੋ ਗਈਆਂ, ਰਹਿਣ ਆਉਣਾ ਸੀਗਾ ਹੁਣ ਚਾਰ ਦਿਨ।
ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਆਹੋ, ਅਸੀਂ ਵੀ ਆਉਣਾ ਤਾਂ ਛੋਟੀ ਨੇ ਵੀ ਆਉਣਾ ਆ।
ਅੱਛਾ, ਹੁਣ ਨਿਆਣੇ ਆਉਣਾ?
ਨਿਆਣੇ ਜਿੱਦ ਫੜੀ ਆ, ਕਹਿੰਦੇ ਨਾਨਕਿਆਂ ਦੇ ਜਾਣਾ, ਨਾਨਕਿਆਂ ਦੇ ਜਾਣਾ।
ਚੱਲ ਲੈ ਆਓ, ਲੈ ਆਓ, ਕੋਈ ਨਹੀਂ।
ਹੋਰ?
ਠੀਕ ਆ। ਕਦੋਂ ਆਉਣਾ ਫੇਰ?
ਬਸ ਕੋਈ ਨਹੀਂ, ਤਿਆਰੀ ਕਰਦੇ ਅੱਜ ਨਿਆਣੇ, ਆਪਣਾ ਸਕੂਲ ਦਾ ਕੰਮ ਕੰਪਲੀਟ ਕਰ ਲਿਆ ਉਹਨਾਂ ਨੇ।
ਨਹੀਂ, ਅੱਜੇ ਆਉਣਾ।
ਹਾਂਜੀ, ਹਾਂਜੀ, ਅੱਜ ਆ ਜਾਣਾ ਸ਼ਾਮ ਨੂੰ।
ਚੱਲ ਠੀਕ ਆ, ਆ ਜਾਓ ਫਿਰ।
ਹਾਂ, ਠੀਕ ਆ, ਬਸ ਤਿਆਰੀ ਆ।
ਚੱਲ ਠੀਕ ਆ। ਇਹ ਅੱਜ ਜਲਦੀ ਚਲੇ ਚਲੇ।
ਇਹ ਅੱਜ ਇਹਨਾਂ ਨੇ ਆਪਣੀ ਭੂਆ ਘਰ ਜਾਣਾ।
ਉਹ ਆਪਣੇ ਵੀ ਲੱਗੇ ਆਣ, ਕੁੜੀਆਂ ਲੱਗੀਆਂ ਨਿਆਣੇ ਲੈ ਕੇ, ਕਹਿੰਦੀ ਛੁੱਟੀਆਂ।
ਅੱਛਾ, ਚੱਲ ਵਧੀਆ ਏ।
ਨਾ ਹੋਰ ਚਾਰ ਦਿਨ ਰੌਣਕ ਲੱਗ
ਰੌਣਕ ਲੱਗ ਜੂਗੀ ਚਾਰ ਦਿਨ। ਹਾਂ, ਚਲੋ ਪੁੱਤ, ਜਾਓ ਤੁਸੀਂ, ਠੀਕ ਹੈ?
ਉੱਥੇ ਜਾ ਕੇ ਪੜ੍ਹਨਾ ਵੀ ਆ। ਨਿਆਣਿਆਂ ਨੇ ਆਉਣਾ, ਨਿਆਣੇ ਸ਼ਰਾਰਤੀ ਬਹੁਤ ਆ। ਸਮਾਨ ਮਾੜਾ ਮੋਟਾ ਜਿਹੜਾ ਟੁੱਟਣ ਭੱਜਣ ਵਾਲਾ, ਮਾੜਾ ਜਿਹਾ ਸਾਂਭ ਲਓ।
ਲੈ, ਕੁਛ ਨਹੀਂ ਹੁੰਦਾ। ਨਿਆਣੇ ਦੱਸ ਨਾਨਕੀ ਆ ਕੇ ਸ਼ਰਾਰਤਾਂ ਕਰਦੇ ਹੁੰਦੇ? ਕਿਆ ਹੋਣ ਲੱਗਾ ਤੁਹਾਡੇ ਸਮਾਨ ਨੂੰ?
ਆਹੋ, ਚੱਲ ਦੇਖੀ ਜਾਓ, ਆਪੇ ਰੱਖਿਓ ਧਿਆਨ।
ਖਾਣ ਪੀਣ ਦਾ ਦੇਖੋ ਤੁਸੀਂ।
ਮੈਂ ਕੋਈ ਨਹੀਂ।
ਲਿਆਓ ਸਮਾਨ।
ਆ ਲੈਣ ਦਿਓ ਪਹਿਲਾਂ ਉਹਨਾਂ ਨੂੰ, ਫਿਰ ਦੇਖਦੇ ਆ।
ਹਾਂ, ਚਲੋ ਠੀਕ।
ਮੈਂ ਕਿਹਾ ਜਾਤੇ ਉਹਨਾਂ ਆਉਣਾ, ਮੰਡੀ ਜਾਈਏ, ਸਬਜ਼ੀ ਸੁਬਜ਼ੀ ਲੈ ਆਈਏ।
ਹੋਰ ਕਿਆ।
ਆਹੋ, ਫੇਰ ਉਹਨਾਂ ਨੇ ਆਈਆਂ, ਚਲੋ। ਜਾ ਹੁਣ 10 ਮਿੰਟ ਅਗਲੇ ਕੋਲ ਬੈਠਾਂਗੇ।
ਆਹੋ, ਇਹ ਤਾਂ ਆ ਜਾਣਾ ਸ਼ਾਮ ਨੂੰ, ਹੋਣਾ ਹੀ ਆ ਹੁਣ 2-3 ਘੰਟੇ ਰਹਿ ਗਏ, ਫਿਰ ਜਾ ਕੇ ਲੈ ਆਈਏ।
ਅਸੀਂ ਆਈਆਂ ਰਹਿਣ ਤੇ ਹੁਣ ਸਬਜ਼ੀ।
ਹਾਂ, ਸਬਜ਼ੀ। ਆਹੋ, ਸਬਜ਼ੀ ਸੁਬਜ਼ੀ, ਹੋਰ ਸਮਾਨ ਦੇਖ। ਚਲੋ ਮੈਂ ਦੇਖਦੀ ਹੋਰ ਸਮਾਨ ਕੀ ਲਿਆਉਣ ਵਾਲਾ। ਕਰੋ ਸਕੂਟਰੀ ਤੁਸੀਂ, ਹਨਾ।
ਮੈਂ ਮੋੜਾਂ ਚੱਲ ਆ ਜਾ ਹੁਣ।
ਆ ਗਈ, ਆ ਗਈ, 1 ਮਿੰਟ ਰੁਕੋ।
ਆ ਜਾ, ਆ ਜਾ।
ਆ ਗਈ।
ਆ ਆ ਜਾ।
ਚਲੀਏ, ਹੈਂ? ਚਲੀਏ।
ਆਹ ਛੱਲੀਆਂ ਪਈਆਂ, ਨਿਆਣੇ ਨੇ ਛੱਲੀਆਂ ਲੈ ਲਓ ਹਨਾ।
ਨਿਆਣੇ ਆਹੋ ਕੁਛ।
ਆਹੋ, ਛੱਲੀਆਂ ਲੈ ਲਓ, ਭੁੰਨ ਕੇ ਖਵਾ ਦਾਂਗੇ।
ਹਾਂ।
ਪਾਲਕ ਲੈ ਲਓ, ਸਾਗ ਬਣਾ ਲੈਂਦੇ ਹਨਾ।
ਬਣਾ ਲਵਾਂਗੇ ਨਾ।
ਆਹੋ, ਪਾਲਕ ਪਨੀਰ ਸਾਗ ਬਣਾ ਲਾਂਗੇ।
पालक कितने की गुच्छी है?
30 ਰੁਪਏ ਦੀ।
30 ਰੁਪਏ।
ਆਹ ਦੇਖੋ, ਆਹ ਅੰਬ ਸੋਹਣੇ ਪਏ ਆ ਨਾ, ਲੈ ਲਓ ਆਹ।
ਅੰਬ कैसे लगाए? 2 ਕਿਲੋ 100 ਦੇ। ਕੇਲੇ? ਹਾਂ, ਲੈ ਲਈਏ।
ਹੋਰ ਹੋਰ ਲੈ ਲਓ, ਜਾਮਣਾਂ ਵੀ ਸੋਹਣੀਆਂ ਨੇ।
ਲੈ ਲੈਂਦੇ ਆਂ। ਫੋਨ ਵੱਜਦਾ ਮੈਨੂੰ ਲੱਗਦਾ ਫੇਰ।
ਹਾਂ, ਸਾਈਡ ਤੇ ਰੋਕ ਕੇ ਕਰ ਲਓ, ਸੁਣ ਲਓ।
ਹੈਲੋ, ਹੈਲੋ, ਹਾਂਜੀ। ਹਾਂ, ਟ੍ਰੈਫਿਕ 'ਚ ਖੜ੍ਹੇ ਆਂ, ਟ੍ਰੈਫਿਕ ਬਹੁਤ ਆ। ਹੁਣ ਬੰਦ ਕਰਕੇ ਲੱਗੇ ਹੁਣ। ਨਹੀਂ, ਹੁਣ ਕੰਮ ਆਪਾਂ ਦੋ ਕੁ ਦਿਨ ਰੁਕ ਕੇ ਸ਼ੁਰੂ ਕਰਾਂਗੇ। ਉਹ ਛੁੱਟੀਆਂ ਬੱਚਿਆਂ ਨੂੰ, ਭੈਣਾਂ ਮੇਰੀਆਂ ਲੱਗੀਆਂ ਆਉਣ ਤੇ ਬੱਚਿਆਂ ਨੂੰ ਛੁੱਟੀਆਂ, ਕਹਿੰਦੇ ਆਉਣਾ ਆ। ਅੱਜ ਆਇਆ ਸੀ ਫੋਨ। ਚੱਲ ਕੋਈ ਨਹੀਂ, ਆਪਾਂ ਕੰਮ ਸ਼ੁਰੂ ਕਰ ਲੈਂਦੇ ਆਂ। ਉਹ ਭਾਗਾਂ ਨਾਲ ਤਾਂ ਇੱਦਾਂ ਦੇ ਦਿਨ ਆਉਂਦੇ, ਭੈਣਾਂ ਤਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਿਹਦੇ ਕੋਲ ਟਾਈਮ ਆ, ਬਹਾਨੇ ਨਾਲ ਤਾਂ ਉਹਨੀ ਵਿਚਾਰੀਆਂ ਨੇ ਆਉਣਾ ਆ। ਬਸ ਕੱਲ੍ਹ ਤਾਂ ਨਹੀਂ, ਪਰਸੋਂ ਆਪਾਂ ਕਰ ਲਾਂਗੇ ਸ਼ੁਰੂ। ਫਿਰ ਉਹ ਘਰ ਰਹਿ ਲੂਗੇ, ਦੋ ਕੁ ਦਿਨ ਤਾਂ ਬਹਿਣਾ ਪੈਣਾ, ਬੰਦਾ ਆਇਆ ਨਾ ਦੋ ਚਾਰ ਗੱਲਾਂ ਕਰਦਾ ਬੰਦਾ ਬਹਿ ਕੇ ਘੜੀ ਘੰਟਾ। ਇੱਥੇ ਇੰਨੇ ਦਿਨ ਰੁਕੇ ਆ, ਦੋ ਦਿਨ ਹੋਰ ਰੁਕ ਲਓ। ਹਾਂ ਹਾਂ ਮੇਰਾ ਭਰਾ ਠੀਕ ਆ, ਧੰਨਵਾਦ ਬਹੁਤ ਬਹੁਤ। ਉਹ ਤੈਨੂੰ ਪਤਾ ਸਬੱਬ ਨਾਲ ਇਕੱਠੇ ਹੁੰਦੇ ਆ ਅੱਜ ਕੱਲ੍ਹ ਭੈਣਾਂ ਭਰਾ, ਕਿਹਦੇ ਕੋਲ ਟਾਈਮ ਆ ਅੱਜ ਕੱਲ੍ਹ? ਸਾਡੇ ਕੋਲ ਟਾਈਮ ਨਹੀਂ, ਨਾ ਉਹਨਾਂ ਵਿਚਾਰੀਆਂ ਕੋਲ ਟਾਈਮ ਆ। ਹਾਂ, ਦੋਹਾਂ ਦੋਹਾਂ ਨੇ ਆਉਣਾ, ਛੋਟੀ ਨੇ ਵੀ ਬੜੀ ਨੇ। ਚੱਲ ਇਕੱਠੀਆਂ ਆ ਜਾਊਗੀਆਂ ਬਹਾਨੇ ਨਾਲ। ਇੱਕ ਗੜ੍ਹਸ਼ੰਕਰ ਰਹਿੰਦੀ ਐ, ਇੱਕ ਪਰੇ ਮਾਲਪੁਰੇ। ਹੁਣ ਚੱਲ ਦੋਏ ਕਿਤੇ ਭਾਗਾਂ ਨਾਲ ਇਕੱਠੇ ਹੁੰਦੇ ਬੰਦੇ। ਹਾਂ, ਕੋਈ ਨਹੀਂ, ਤੁਸੀਂ ਬੇਫਿਕਰ ਰਹੋ, ਕੰਮ ਆਪਾਂ ਕਰ ਲੈਣਾ ਸਟਾਰਟ। ਠੀਕ ਆ, ਧੰਨਵਾਦ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਮੰਮੀ, ਮੇਰੇ ਤੋਂ ਨਹੀਂ ਖਿੱਚ ਹੁੰਦਾ।
ਤੁਸੀਂ ਕਿੱਥੇ ਖਿੱਚੀ ਜਾਂਦੇ? ਰੁਕ ਜਾ, ਮੈਂ ਤੇਰੇ ਮਾਮਾ ਜੀ ਨੂੰ ਫੋਨ ਕਰਦੀ ਆਂ। ਹੈਂ, ਆ ਗਿਆ ਤੁਹਾਡੇ ਨਾਨਕਿਆਂ ਦਾ ਪਿੰਡ। ਹੈਲੋ ਵੀਰੇ।
ਹੈਲੋ।
ਹਾਂ, ਮੈਂ ਕਿਹਾ ਅਸੀਂ ਆ ਗਏ ਆਂ ਪਿੰਡ।
ਅੱਛਾ, ਆ ਗਏ?
ਹਾਂ, ਆ ਗਏ, ਬਸ ਬਾਹਰ ਹੀ ਆ, ਆ ਗਿਆ ਨਾਨਕਾ ਮੇਲ।
ਅੱਛਾ।
ਹਾਂ।
ਆ ਜਾਓ, ਆ ਜਾਓ ਫੇਰ।
ਬਸ ਆ ਲੈ ਜਾਂਦੇ ਮੈਂ ਕਿਹਾ ਆ ਕੇ ਬਾਹਰੋਂ।
ਅੱਛਾ।
ਹਾਂ, ਬਸ ਆ ਗਏ। ਹਾਂ।
ਆਉਣਾ, ਆਉਣਾ ਮੈਂ।
ਹਾਂ, ਚੱਲ ਠੀਕ ਆ, ਆ ਜਾਓ। ਆਓ, ਤੇਰੇ ਮਾਮਾ ਜੀ ਆਉਂਦੇ। ਅੱਛਾ, ਹਾਂ, ਲੈ ਜਾਣੇ ਉਹਨੇ ਅਟੈਚੀ।
ਬਸ ਆਉਂਦੇ ਈ ਆ ਤੇਰੇ। ਹਾਂ, ਤੇਰੇ ਮਾਮਾ ਜੀ ਆ ਗਏ।
ਓ ਬੱਲੇ ਬੱਲੇ ਬੱਲੇ। ਕਿੱਦਾਂ ਹਾਲ ਚਾਲ?
ਹਾਂ ਦੇ ਆ ਗਏ ਤੇਰੇ ਮਾਮਾ। ਸਤਿ ਸ਼੍ਰੀ ਅਕਾਲ। ਮੈਂ ਕਿਹਾ ਏਡਾ ਲਾਡ ਚਾਅ ਮਾਮੇ ਕਰਦੇ। ਹਾਂ, ਠੀਕ ਆ ਵੀਰੇ, ਤੂੰ ਸੁਣਾ?
ਠੀਕ ਠਾਕ।
ਹੋਰ ਭਾਬੀ?
ਹਾਂ, ਅੰਦਰ ਹੀ, ਅੰਦਰ ਹੀ ਆ, ਆ ਜਾਓ।
ਚਲ ਆ ਜਾਓ ਨਿਆਣਿਓ।
ਹਾਂ, ਛੁੱਟੀਆਂ ਕੱਟਣ ਆਏ ਫੇਰ ਨਾਨਕੇ, ਹੈਂ?
ਛੁੱਟੀਆਂ ਕੱਟਣ ਆਏ ਆ, ਛੁੱਟੀਆਂ ਹੋ ਗਈਆਂ ਨਾ।
ਮੁਕਾਉਂਗੇ ਨਾਨਕਿਆਂ ਦੇ ਦਾਣੇ ਲੱਗਦਾ ਮੈਨੂੰ ਤੁਸੀਂ।
ਹੁਣ ਵਾਹਵਾ ਰੌਣਕਾਂ ਲਾਉਣਗੇ ਤੁਹਾਡੇ।
ਹਾਂ।
ਤੁਸੀਂ ਵੀ ਯਾਦ ਕਰੋਗੇ।
ਚਲੋ ਵੀ ਚਲੋ, ਚਲੋ, ਆ ਗਿਆ ਨਾਨਕਿਆਂ ਦਾ ਪਿੰਡ।
ਨਾਨਕਿਆਂ ਦਾ ਘਰ। ਆ ਗਿਆ ਨਾਨਕਿਆਂ ਹੋਰ।
ਦਾਣੇ ਸਾਰੇ। ਕਰੋ ਮਾਮੀ ਨੂੰ ਤੰਗ। ਹੈਂ?
ਨਾਲ ਤੰਗ ਕਰਿਓ, ਨਾਲੇ ਦਾਣੇ ਭੁੰਨ ਭੁੰਨ ਖਾਇਓ।
ਮਾਮੀ ਦੇ ਕੰਨਾਂ ਨੂੰ ਹੱਥ ਲਾ ਕੇ ਜਾਇਓ ਅੱਜ।
ਆਹ ਤੁਹਾਡੇ ਮਾਮੇ
ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ, ਹੋਰ ਆਓ ਬੈਠੋ। ਰੌਣਕ ਮੇਲਾ ਲੱਗ ਗਿਆ ਜੀ।
ਹੋਰ। ਨਿਆਣੇ ਕਹਿੰਦੇ ਨਾਨਕਿਆਂ ਦੇ ਜਾਣਾ, ਨਾਨਕਿਆਂ ਦੇ ਜਾਣਾ ਆ।
ਹਾਂ, ਇਹ ਤਾਂ
ਮੈਂ ਕਿਹਾ ਚੱਲ ਘੁਮਾ ਲਿਆਉਂਦੇ ਆ ਤੁਹਾਨੂੰ, ਚਾਅ ਤੇ ਰਹੇ ਹੁੰਦੇ ਆ ਨਾਲੇ।
ਹਾਂ, ਵਧੀਆ ਗੱਲ ਏ। ਹੋਰ ਕਿਆ।
ਨਿੰਬੂ ਵਾਲਾ ਪੀਣਾ ਕਿ ਦੂਜਾ ਪਿਲਾ ਦਈਏ?
ਕੋਈ ਨਹੀਂ, ਬੈਠੋ ਤੁਸੀਂ, ਪੀ ਲੈਂਦੇ ਆ। ਨਿਆਣੇ ਚਾਅ ਬੜਾ ਚੜ੍ਹਿਆ ਨਾਨਕਿਆਂ ਦੇ।
ਬੈਠੋ, ਕਿੱਦਾਂ? ਠੀਕ ਆ?
ਤੂੰ ਵੀ ਬੈਠ। ਹੋਰ ਭੈਣ, ਘਰ ਪਰਿਵਾਰ ਠੀਕ ਠਾਕ?
ਠੀਕ ਠਾਕ, ਬਸ ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ।
ਹੋਰ ਤੁਸੀਂ ਤਾਂ ਠੀਕ ਠਾਕ?
ਹੋਰ, ਹੋਰ, ਹਾਂ, ਠੀਕ ਆ। ਹੋਰ ਤੁਹਾਡੇ ਕਿਵੇਂ ਉੱਧਰ, ਠੀਕ ਸਭ?
ਹਾਂਜੀ, ਹਾਂਜੀ, ਸਾਰੇ ਠੀਕ
ਆ। ਚਲੋ ਠੀਕ।
ਸਭ ਠੀਕ ਠਾਕ। ਉਹ ਕਹਿੰਦੀ ਨਾਲ ਹੀ, ਮੈਂ ਕਿਹਾ ਚਲੋ ਉੱਥੇ ਹੀ ਜਾ ਕੇ
ਆਹੋ, ਇਹ ਤਾਂ ਹੈ, ਹਾਂ, ਇਹ ਤਾਂ ਹੈ। ਚਲੋ ਅੰਦਰ ਬਹਿਨੇ ਤੇ ਗਰਮੀ ਬਹੁਤ ਆ, ਅੰਦਰ ਬਹਿ ਕੇ ਚਾਹ ਚੂਹ ਪੀਨੇ ਆ ਨਾ।
ਅੰਦਰ ਚਾਹ ਪਾਣੀ ਪੀਨੇ ਆ।
ਹਾਂ, ਉੱਠ।
ਹੋਰ? ਹੋਰ?
ਚਾਹ ਪਾਣੀ ਪੀ ਲਿਆ ਮੈਂ।
ਤਾਂ ਵਧੀਆ ਹੋਇਆ। ਹੋਰ ਠੀਕ ਵਾ?
ਹਾਂਜੀ।
ਮੈਂ ਆਇਆ ਮਾੜਾ ਜਿਹਾ ਟਾਈਮ ਲਗਾ। ਖਾਣਾ ਕੀ ਆ ਤੁਸੀਂ? ਲਿਆਵਾਂ ਮੈਂ ਇਹਨਾਂ ਦੇ ਕੁਛ।
ਆਹੀ ਕੁਰਕੁਰੇ, ਕੁਰਕੁਰੇ ਏਦਾਂ ਲੇਜ਼ ਲੂਜ਼ ਇਹ ਖਾਂਦੇ ਆ ਨਿਆਣੇ। ਉਹ ਨਾ ਦੋ ਦੋ ਪੈਕਟ ਲਿਆ ਲਵੋ।
ਲਿਆਓ, ਕੱਢੋ ਪੈਸੇ 5-5 ਰੁਪਏ।
ਦੋ ਬਈ।
ਹਾਂ।
ਇਹ ਮਾਮਾ ਦਾ
ਆ ਲੈ ਕੁਰਕੁਰੇ। ਮੈਂ ਲੈ ਕੇ ਆਉਣਾ ਨਾ, ਜਾਂ ਬੈਠੋ ਤੁਸੀਂ, ਖੇਡੋ ਜਾਨੂੰ, ਠੀਕ ਆ?
ਬਹੁਤਾ ਨਾ ਖਰਚਾ ਕਰ ਦਿਓ।
ਉਹ ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ।
ਘਰ ਖਾਂਦੇ ਰਹਿੰਦੇ, ਖਾਂਦੇ ਰਹਿੰਦੇ ਆ।
ਉੱਪਰ ਬਹਿਣਾ ਆਪਾਂ ਨੇ।
ਚਲੋ ਤੁਸੀਂ ਬਰਾਂਡੇ 'ਚ ਖੇਡ ਲਓ, ਬਾਹਰ ਠੀਕ ਹੈ।
ਚਲੋ ਤੁਸੀਂ ਖੇਡੋ, ਖੇਡੋ ਨਿਆਣਿਆਂ ਨਾਲ।
ਬਸ ਠੀਕ ਠਾਕ।
ਅੱਜ ਕੀ ਬਣਾਉਣਾ ਫਿਰ ਸ਼ਾਮ ਨੂੰ?
ਦੱਸੋ ਤੁਸੀਂ ਕੀ ਖਾਣਾ, ਉਹੀ ਮੰਗਾ ਲੈਂਦੇ ਆ।
ਆ ਜਾ, ਬਾਹਰ ਖੇਡਣਾ। ਚੱਪਲਾਂ ਖੋਲ।
ਨਿਆਣਿਆਂ ਨੂੰ ਚਾਵਲ ਬਣਾ ਦਾਂਗੇ ਨਿਆਣਿਆਂ ਨਾਲ ਨਾ, ਬਣਾਉਂਦੇ ਆ। ਆਹੋ।
ਉੱਦਾਂ ਬਾਹਰ ਬੈਠ ਕੇ ਬਾਅਦ ਚ।
ਹੋਰ ਕਿਆ, ਕੋਈ ਗੱਲ ਨਹੀਂ। ਹਾਂ, ਮਸੀਂ ਤਾਂ ਰੌਣਕ ਮੇਲਾ ਲੱਗਿਆ।
ਬਾਹਰ ਆ ਕੇ ਖੇਡਣਾ।
ਮੇਰੇ ਤਾਂ ਟਿਊਸ਼ਨ ਵਾਲੇ ਬੱਚੇ ਵੀ ਅੱਜ ਭੂਆ ਦੇ ਘਰ ਚਲੇ ਗਏ। ਪਹਿਲਾਂ ਸਾਰੇ ਗਏ ਹੋਏ, ਦੋ ਜਾਣੇ ਰਹਿੰਦੇ ਸੀ, ਉਹ ਵੀ ਕਹਿੰਦੇ ਅੱਜ ਅਸੀਂ ਭੂਆ ਦੇ ਘਰ ਜਾਣਾ। ਆਹੋ, ਹਾਂ, ਹੁੰਦਾ ਹੀ ਆ ਉਹ।
ਅਸੀਂ ਵੀ ਜਦੋਂ ਪਹਿਲਾਂ ਛੋਟੀ ਹੁੰਦੀ ਕਿੱਦਾਂ
ਆਹੋ, ਜਾਈਦਾ ਸੀ ਨਾਨਕੇ। ਚਲੋ।
ਚਾਅ ਨਾਨਕੇ ਬੜਾ। ਉਹ ਪਹਿਲੇ ਪੁਰਾਣੇ ਪੈਸੇ ਨਹੀਂ ਸੀ ਹੁੰਦੇ, ਉਹ ਸਾਨੂੰ ਕਹਿੰਦਾ ਸੀ ਨੱਠੀਆਂ
ਵੱਟੇ ਜਾਣਾ, ਹੋਰ ਕਿਆ।
ਹੁਣ ਤਾਂ ਉਹਨਾਂ ਪੈਸਿਆਂ ਦੀ
ਹੈ ਨਹੀਂ ਹੁਣ ਕੌਣ।
ਮੈਂ ਕਿਹਾ ਦੇਖ ਲਾ ਨਾ।
ਲੋਕਾਂ ਦੀਆਂ ਭਰਜਾਈਆਂ ਮੈਂ ਕਿਹਾ ਮੱਥੇ ਵੱਟ ਪਾ ਲੈਂਦੀਆਂ, ਸਾਡੇ ਵਾਲੀ ਮੈਂ ਕਿਹਾ ਚਾਅ ਚੜ੍ਹਿਆ ਪਿਆ ਆ ਨਾ।
ਹਾਂਜੀ, ਇਹ ਤਾਂ ਹੈ, ਦੇਖ ਲਓ, ਆਂਦੇ ਹੀ ਚਲੋ ਦੇਖ ਲਓ, ਨਿਆਣਿਆਂ ਦੀ ਚੀਜ਼ ਲੈਣ ਚਲੇ ਗਏ ਆ।
ਕਿੱਦਾਂ ਮੈਂ ਕਿਹਾ ਵੀਰਾ ਆਉਂਦਾ ਹੀ, ਨਿਆਣੇ ਚੀਜ਼ ਲੈਣ ਚਲਾ ਗਿਆ ਆ।
ਹੋਰ।
ਤਾਂ ਫਿਰ ਮੈਂ ਕਿਹਾ ਹੁਣ ਸਬਜ਼ੀ ਰੋਟੀ ਨਾਲੇ ਉਹਦੇ ਹੋ ਗਏ, ਆਪਾਂ ਬਣਵਾ ਲੈਣਾ ਆ।
ਹਾਂਜੀ, ਹਾਂਜੀ, ਕੋਈ ਨੀ।
ਰੌਣਕਾਂ ਲੱਗੀਆਂ ਪਈਆਂ, ਨਿਆਣੇ ਨੂੰ ਵੀ ਕਿੱਦਾਂ ਚਾਅ ਚੜ੍ਹਿਆ ਪਿਆ, ਆਪਣੇ ਮਾਮੇ ਦੇ ਨਾਲ ਹੀ ਨੱਠ ਗਏ।
ਹਾਂਜੀ, ਹਾਂਜੀ।
ਆਂਟੀ ਨੂੰ ਤੇ ਤਾਂ ਕਰਦੇ ਰਹਿੰਦੇ ਆ। ਚਲੋ। ਰਾਜੀ ਖੁਸ਼ੀ ਰਹਿਣ। ਆਲੇ ਦੁਆਲੇ ਪਤਾ ਵੀ ਲੱਗੇ ਨਿਆਣੇ ਆਏ ਹੋ ਆ।
ਮੈਂ ਕਹਿ ਦੂੰਗੀ।
ਹਾਂ, ਚਲੋ ਬੋਲੀ ਪਾਓ, ਕਿਹੜੀ ਬੋਲੀ ਆਉਂਦੀ ਹੈ ਤੈਨੂੰ?
ਗੱਲ।
ਚੱਲ ਆ ਪਾ।
ਇੱਧਰ ਕੋਠਾ।
ਕਿਹੜੀ ਬੋਲੀ?
ਇੱਧਰ ਕੋਠਾ।
ਹਾਂ, ਚੱਲ ਆ ਫੇਰ ਨੱਚੋ ਨਾਲੇ। ਚੱਲ ਨੱਚੋ।
ਚਲੋ। ਬੋਲੀ ਤਾਂ ਗਾ। ਘੁੰਮੋ ਸਹੀ। ਇੱਧਰ ਕੋਠਾ, ਉੱਧਰ ਕੋਠਾ, ਗਮਲਾ ਕੋਠਾ ਚੋ ਪਿਆ। ਸੱਸ ਗਈ ਬਜ਼ਾਰ, ਸਹੁਰਾ ਰੋ ਪਿਆ। ਸੱਸ ਗਈ ਬਜ਼ਾਰ, ਸਹੁਰਾ ਰੋ ਪਿਆ। ਸੱਸ ਗਈ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਕੋਈ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ। ਆਪੇ ਨੱਚੀਏ?
ਹਾਂਜੀ।
ਮੈਂ ਬੋਲੀ ਪਾਉਂਦੀ ਆ। ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਟੋਏ। ਸੱਸ ਮੇਰੀ ਨੂੰ ਕੁੱਤੇ ਪੈ ਗਏ, ਬੜੇ ਤਮਾਸ਼ੇ ਹੋਏ। ਲੈ ਲਓ ਦਾਲ ਫੁੱਲੀਆਂ, ਲੈ ਲਓ ਦਾਲ ਛੋਲੇ, ਲੈ ਲਓ ਦਾਲ ਫੁੱਲੀਆਂ, ਲੈ ਲਓ ਦਾਲ ਛੋਲੇ। ਹੁਣ
ਦੀ ਵੱਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ, ਖੱਟ ਕੇ ਲਿਆਂਦਾ ਲੱਡੂ। ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ।
ਬੋਲੀ ਪਾ ਕੇ ਨੱਚ।
ਹਾਂਜੀ।
ਸ਼ੁਰੂ ਹੋਈਆਂ
ਨਵੀਂ ਕਹਾਣੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਗਿੱਧਾ ਹੀ ਪਾਓ, ਨੱਚ ਬਹੁਤ ਨੇ, ਠੀਕ ਆ? ਗਿੱਧੇ ਨੀ
ਕਲੀ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦੀ।
ਉਹ ਲੈ, ਆ ਗਏ ਤੇਰੇ ਮਾਮਾ ਜੀ।
ਲੈ ਆਪਾਂ ਲੱਗਿਆ ਨਾਨਕਾ ਮੇਲ।
ਹਾਂਜੀ।
ਆ ਗਏ ਨੇ ਖੱਪ ਪਾਉਣੀ, ਹੋਰ ਕਿੱਥੇ?
ਹਾਂ, ਚਲੋ, ਚਲੋ, ਪਾਓ, ਪਾਓ। ਮੈਨੂੰ ਵੀ ਦਿਖਾ ਦਿਓ ਨੱਚ ਕੇ।
ਹੁਣ ਨੱਚ ਲੈ, ਕੋਈ ਨਹੀਂ।
ਲਓ ਫੜੋ ਆ।
ਹਾਂ, ਚੱਕੋ, ਖਾਓ ਕੁਰਕੁਰੇ। ਖਾ ਲਓ ਮੇਰੇ ਕੋਲ।
ਦੋਵੇਂ ਹੱਥ ਕਰੋ।
ਚਲੋ ایتھے کھڑ جا۔
ਵੀਰੇ، ਤੂੰ ਕਾਹਨੂੰ ਇੰਨਾ ਖਰਚਾ ਕਰਕੇ ਆਇਆ?
ਕਾਹਦਾ ਖਰਚਾ?
ਲੈ, ਇਹਨੇ ਤਾਂ ਰੋਜ਼ ਐਵੇਂ ਏਦਾਂ ਹੀ ਮੰਗੀ ਜਾ। ਇਹ ਰੋਜ਼ ਦਾ ਤੇਰਾ 200-200 ਰੁਪਈਆ ਖਰਚਾ ਦਿਆ ਕਰਨਾ। ਉਹਦੇ ਨਹੀਂ 15 ਦਿਨ ਰਹਿਣਾ ਵੀਰੇ।
ਕੋਈ ਨਹੀਂ, ਇਹਨਾਂ ਨਾਲੋਂ ਪੈਸੇ ਚੰਗੇ ਆ।
ਨਾ।
ਕੋਈ ਨਹੀਂ, ਆ ਜਾਓ।
ਇਹ ਵੀ ਨਾ, ਏਦਾਂ ਤੂੰ ਭੂਰੇ ਚੜ੍ਹਾ ਲੈਣੇ ਆ, ਤੂੰ ਫੇਰ ਦੇਖੂੰਗਾ ਆਲਾ ਦੁਆਲਾ।
ਕੁਛ ਨਹੀਂ ਹੁੰਦਾ, ਲੈ।
ਹੋਰ ਕੀ ਆ। ਚਲ ਆ ਜਾਓ ਨਿਆਣੇ ਅੰਦਰ ਮਾਮੀ ਕੋਲ ਨੂੰ। ਵੀਰੇ, ਕੀ ਹੋਇਆ? ਓ ਵੀਰੇ, ਉੱਠ।
ਓ ਪੈਰ ਪੈਰ ਤਿਲਕ ਗਿਆ ਤੂੰ।
ਸੱਟ ਲੱਗ ਗਈ।
ਆ ਨਿਆਣਿਆਂ ਨੇ ਦੇਖ
ਨਿਆਣੇ ਨੇ ਪਾਣੀ ਡੋਲ੍ਹਿਆ ਸੀਗਾ ਪੀ।
ਮਾਮਾ ਜੀ ਕੀ
ਲੈ, ਹੁਣ ਮਾਮੇ ਦਾ ਚੂੜਾ ਤੋੜ ਕੇ ਜਾਣਾ।
ਹਾਂ ਵੀ, ਸੱਟ ਨਹੀਂ ਲੱਗੀ ਤੇਰੇ?
ਨਹੀਂ, ਪੈਰ ਮੁੜ ਗਿਆ ਕੋਈ।
ਪਤਾ ਕਿੱਦਾਂ ਉਹ ਪਾਣੀ ਇਹਨਾਂ ਨੇ ਖੇਲਦਿਆਂ ਡੋਲ੍ਹ ਦਿੱਤਾ ਨਾ।
ਇੱਥੇ ਪਾਣੀ।
ਹਾਂ। ਅੱਛਾ। ਸੱਟ ਲੱਗ ਗਈ ਉਹਦੇ, ਮੱਝ ਤਿਲਕ ਗਿਆ ਉਹ।
ਆਹੋ, ਮਾਮੇ ਨੇ ਤਾਂ ਉਹੀ ਗੱਲ ਕਰ ਦਿੱਤੀ, ਅਖੇ ਮਾਮਾ ਮਾਮੀ ਗਏ ਬਾਜ਼ਾਰ, ਮਾਮਾ ਡਿੱਗ ਗਿਆ ਚਿੱਤਰਾਂ ਭਾਰ, ਮਾਮੀ ਕਹਿੰਦੀ ਦੇਖਿਆ ਲੁਧਿਆਣੇ ਦਾ ਚੌੜਾ ਬਾਜ਼ਾਰ।
ਓ ਜੀ, ਓ ਭਰਾਵੋ, ਓ ਭਰਾਵੋ, ਓ ਭਰਾਵੋ, ਆ ਵੇ, ਆ ਵੇ, ਰੱਬ ਦਾ ਵਾਸਤਾ, ਐਡੀ ਗਰੀਬਾਂ ਦੀ ਕਿਤੇ ਫਰਿੱਜ ਨਾ ਤੋੜ ਜਾਏ। ਥੋੜੀ ਲੈ ਹੋਣੀ। ਓ ਰੱਬ ਦਾ ਵਾਸਤਾ, ਉੱਥੇ ਬੈਠੋ, ਮੈਂ ਪਿਲਾ ਦਿੰਦਾ ਪਾਣੀ।
ਠੀਕ ਹੈ ਜੀ।
ਓ ਇਹ ਸਾਤੋਂ ਨਹੀਂ ਲੈਣੀ ਗਰੀਬਾਂ ਤੋਂ। ਹੋਰ।
ਵੀਰਾ ਕੀ ਕਰਦਾ?
ਉਹ ਨਿਆਣੇ ਬਹੁਤ ਤੰਗ ਕਰਦੇ ਆ।
ਵੀਰੇ ਨੂੰ ਤਾਂ ਫਰਿੱਜ ਮੂਹਰੇ ਬਹਿ ਗਿਆ। ਮਾਮੀਆਂ ਤਾਂ ਆ ਕੇ ਲੈਂਦੀਆਂ, ਲੈ, ਵੀਰਾ ਹੀ ਮੇਰਾ ਆ ਕੇ ਲੈ ਕੇ ਬਹਿ ਗਿਆ।
ਲੈ ਹੋਰ, ਨਿਆਣੇ ਤੇ ਭੱਜ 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 ਕੇ ਪੈਂਦੇ ਆ।
ਉਹਨੇ ਤਾਂ ਏਦਾਂ ਹੀ ਕਰਨੀ ਆ। ਇਹ ਤਾਂ ਆਏ 2 ਦਿਨ ਹੋ ਗਏ ਆਇਆਂ ਨੂੰ ਅਜੇ। ਮੈਂ ਕਿਹਾ ਇੰਨੇ ਸ਼ਰਾਰਤੀ, ਭਾਜੀ ਫਰਿੱਜ ਮੂਹਰੇ ਬਹਿ ਗਿਆ, ਮਾਮੀਆਂ ਤਾਂ ਹੋ ਕੇ ਲੈਂਦੇ ਆ, ਤੇ ਉਧਰ ਵੀਰੇ ਨੇ ਹੋ ਕੇ ਲੈ ਲਏ।
ਲੈ, ਇਹ ਤਾਂ ਭੈਣ ਓਦਾਂ ਹੀ ਐਵੇਂ ਕਰਦੇ ਰਹਿੰਦੇ ਆ।
ਓਏ ਤਾਂ ਆਏ 2 ਦਿਨ ਹੋ ਗਏ, ਇਹ ਤਾਂ ਤੁਹਾਨੂੰ ਅਜੇ ਪਤਾ ਲੱਗੂਗਾ।
ਲੈ, ਚੱਲ ਕੋਈ ਗੱਲ ਨਹੀਂ, ਨਿਆਣੇ ਸ਼ਰਾਰਤਾਂ ਕਰਦੇ ਹੁੰਦੇ ਆ, ਇਹ ਤਾਂ ਐਵੇਂ ਹੀ ਲੈਂਦੇ ਕਰਦੇ ਰਹਿੰਦੇ ਆ।
ਬਹੁਤ ਚਲੋ।
ਹੋਰ ਕੁਛ ਨਹੀਂ ਹੁੰਦਾ, ਬੈਠੋ ਤੁਸੀਂ।
ਵੀਰਾ ਤਾਂ ਆ ਗਿਆ ਹੁਣ।
ਕੀ ਹੋਇਆ?
ਬਹੁਤ ਤੰਗ ਕਰਦੇ ਨਿਆਣੇ। ਹੋਰ।
ਤੇ ਤਾਂ ਕੀ ਹੋਇਆ, ਨਿਆਣੇ ਤੰਗ ਕਰਦੇ ਹੀ ਹੁੰਦੇ ਆ।
ਤੇਰੇ ਬਾਬੇ ਦਾ ਕੀ ਨਾਂ ਆ?
ਗਧਾਰੀ ਲਾਲ।
ਉਹ ਫਿਰ ਕਰਦਾ ਹੁੰਦਾ ਰਾਤ ਨੂੰ ਓਦਾਂ, "ਮੇਰੇ ਨਾਲ ਨਾਲ ਚੱਲੇ ਨੀ ਗਧਾਰੀ ਲਾਲ"? ਕਹਿੰਦਾ ਹੁੰਦਾ?
ਪੈਗ ਲਾ ਕੇ।
ਪੈਗ ਲਾ ਗਿਆ, ਦੇਖ ਲਾ, ਮੁੰਡੇ ਨੇ ਸੱਚ ਲਾ, ਕੁੜੀ ਨੇ ਸੱਚ ਲਾਤਾ।
ਲਾ ਲੈਂਦੇ ਵੀਰੇ, ਪੈਗ ਲਾ ਕੇ ਰਾਤ ਨੂੰ ਸੌਣ ਲੱਗੇ ਲਾ ਲੈਂਦੇ ਆ।
ਜਦ ਮੈਂ ਚੱਲੀ ਸਿਨੇਮਾ ਦੇਖਣ, ਮੇਰੇ ਨਾਲ ਨਾਲ ਚੱਲੇ ਨੀ ਗਧਾਰੀ ਲਾਲ। ਏਦਾਂ ਕਰ। ਤੇਰੇ ਬਾਬੇ ਦਾ ਕੀ ਨਾਂ ਹੈ?
ਗਧਾਰੀ ਨਾ।
ਗਧਾਰੀ ਲਾਲ?
ਲੈ ਮੁੰਡੇ ਨੂੰ وی پتا، ਸਾਰਿਆਂ ਨੂੰ ਨਾਂ ਰਟਾਇਓ। ਜੇ ਗਵਾਚ ਜਾਣ ਨਾ ਨਿਆਣੇ, ਇਹ ਨਹੀਂ ਕੀ ਗਵਾਚ ਜਾਣਾ ਤਾਂ ਬਾਬਾ ਗਵਾਉਂਦੇ ਹੋਣੇ ਰਾਤ ਨੂੰ। ਹੈਨਾ? ਚਲੋ, ਕਰੋ ਰੋਟੀ ਰੂਟੀ ਦਾ ਇੰਤਜ਼ਾਮ।
ਹਾਂਜੀ, ਹਾਂ। ਬਸ ਰੋਟੀ ਬਣੀ ਪਈ ਆ।
ਹੋਰ?
ਚੌਲ ਸਭ ਕੁਝ ਬਣਿਆ ਪਿਆ ਵੀਰੇ, ਕੋਈ ਨਹੀਂ, ਖਾ ਲੈਣਾ ਹੁਣ।
ਚਲੋ।
ਬਣਾ ਲਿਆ ਸਾਰਾ ਕੁਝ। ਹੋਰ ਰੋਟੀ ਪਾਣੀ ਤਾਂ ਖਾ ਲਿਆ। ਹੋਰ ਨਿਆਣੇ ਆ ਜਾਓ, ਰੋਟੀ ਪਾਣੀ ਤਾਂ ਹੁਣ ਖਾ ਲਿਆ। ਰੋਟੀ ਪਾਣੀ ਖਾ ਲਿਆ ਤਾਂ ਸੌਣਾ ਕਿੱਥੇ ਆ?
ਇੱਥੇ ਤਾਂ ਤੁਹਾਡੇ ਮਾਮੇ ਨੇ ਸੌਣਾ।
ਮਾਮਾ ਬਾਹਰ ਪਾ ਦਿਓ।
ਮਾਮੇ ਦੇ ਮੱਛਰ ਲੜੂਗਾ।
ਹਾਂਜੀ।
ਨਾ, ਮਾਮੇ ਦੇ ਅਸੀਂ ਮੱਛਰ 'ਚ ਥੋੜ੍ਹੀ ਉਹਨੂੰ ਪਾਵਾਂਗੇ।
ਮਾਮੇ ਨੂੰ ਕਿਵੇਂ ਪਤਾ ਲੱਗੂਗਾ ਵੀ ਭਾਂਜੇ ਭਾਂਜੀਆਂ ਆਏ ਹੋਏ ਆ? ਕੋਈ ਗੱਲ ਨਹੀਂ, ਉਹਨੂੰ ਕਹਿੰਦੇ ਅੱਜ ਕੋਠੇ ਚੜ੍ਹ ਜਾਓ।
ਇਹ ਮੱਛਰ ਨਾ ਉਹਦੇ ਲੜੂ। ਨਿਆਣਿਓ, ਤੁਸੀਂ ਤਾਂ ਆਪਣਾ ਮਾਮਾ ਹੀ ਬਾਹਰ ਕੱਢ ਦਿੱਤਾ।
ਲਓ ਜੀ, ਮਾਮੇ ਦਾ ਤਾਂ ਕੱਢਤਾ ਨਿਆਣਿਆਂ ਨੇ ਮੰਜਾ ਬਾਹਰ।
ਚਲੋ ਕੋਈ ਗੱਲ ਨਹੀਂ।
ਸੌਂਗਾ ਬਾਹਰ।
ਬਾਹਰ।
ਜੇ ਮਾਮੇ ਨੂੰ ਰਾਤ ਨੂੰ ਮੱਛਰ ਚੱਕ ਕੇ ਲੈ ਗਿਆ?
ਕੋਈ ਨਾ।
ਸਵੇਰੇ ਫੜ ਲਿਆਵਾਂਗੇ ਉਹਨੂੰ ਵੀ।
ਚਲੋ।
ਕੋਈ ਨਹੀਂ, ਮਾਮੇ ਨੂੰ ਇੱਥੇ ਹੀ ਪਾ ਲੈਂਦੇ ਆ, ਵਿੱਚੇ ਆਪਣੇ ਗੱਭੇ। ਤੁਸੀਂ ਤਾਂ ਆਪਣਾ ਮਾਮਾ ਕੱਢ ਦਿੱਤਾ ਬਾਹਰ, ਜੇ ਉਹਨੂੰ ਮੱਛਰ ਖਾਊਗਾ?
ਜੇ ਮਾਮੇ ਨੂੰ ਰਾਤ ਨੂੰ ਲੈ ਗਿਆ ਮੱਛਰ ਚੱਕ ਕੇ?
ਕੋਈ ਗੱਲ ਨਹੀਂ।
ਸਵੇਰ ਨੂੰ ਲੈ ਆਊ।
ਸਵੇਰ ਨੂੰ ਲੈ ਆਵਾਂਗੇ ਆਪਾਂ।
ਅੱਛਾ, ਮੈਂ ਬੋਲਿਆ। ਚਲੋ, ਮੈਂ ਸੌਂਦਾ ਫਿਰ ਬਾਹਰ।
ਤੇ ਹੁਣ ਵੀਰੇ, ਮੈਂ ਕਹਿੰਦੀ ਕੋਈ ਨਹੀਂ, ਤੇ ਨਿਆਣੇ ਦੇ ਨਾਲ ਹੀ ਸੌਂ ਜਾਂਦੇ ਤੁਸੀਂ ਵੀ।
ਨਹੀਂ, ਤੁਸੀਂ ਸੌਂ।
ਹੈਂ ਵੀਰੇ?
ਹਾਂਜੀ।
ਤੈਨੂੰ ਕੋਈ ਨਿਆਣਿਆਂ ਦੀ ਦਿੱਕਤ ਤਾਂ ਨਹੀਂ ਗੀ, ਤਕਲੀਫ?
ਕਾਹਦੀ ਦਿੱਕਤ, ਅਸੀਂ ਵੀ ਏਦਾਂ ਹੀ ਕਰਦੇ ਹੁੰਦੇ ਸੀ ਛੋਟੇ ਹੁੰਦੇ।
ਚਲ, ਤੂੰ ਵੀ ਯਾਦ ਰੱਖੂਗਾ ਵੀ ਨਿਆਣੇ ਆਏ ਸੀ,
ਨਿਆਣੇ ਆਏ ਸੀ, ਭਾਂਜੇ ਭਾਂਜੇ ਆਏ ਸੀ।
ਨਾਨਕੇ ਨਿਆਣਿਆਂ ਨੂੰ ਵੀ ਚੇਤੇ ਰਹੂਗਾ।
ਉਹ ਸਵੇਰ ਨੂੰ ਉੱਠ ਕੇ ਜਦ ਤੇ ਮੂੰਹ ਨਹੀਂ ਧੋਂਦੇ, ਚਾਹ ਨਹੀਂ ਮਿਲਣੀ, ਚਾਹ ਨਹੀਂ ਦੇਣੀ ਇਹਨਾਂ ਨੂੰ। ਹੋਰ ਮੇਰੇ ਸੁੱਤੇ ਪਿਆਂ ਤੁਸੀਂ ਚਾਹ ਪਿਲਾ ਦਿਓ ਇਹਨਾਂ ਨੂੰ।
ਨਹੀਂ, ਉਹ ਤਾਂ ਉੱਠਣ ਤੋਂ ਪਹਿਲਾਂ
ਮੂੰਹ ਧੋ ਕੇ ਤਾਂ ਨੂੰ ਧੋਇਆ, ਬਿੱਲੀਆਂ ਨੇ ਮੂੰਹ ਚੱਟ ਲੈਣਾ ਰਾਤ ਨੂੰ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਵੀ ਜਦੋਂ ਨਾਨਕੇ ਛੁੱਟੀਆਂ ਕੱਟਣ ਆਉਂਦੇ ਆ ਬੱਚੇ, ਤੇ ਕਈ ਵਾਰੀ ਮਾਮੇ ਮਾਮੀਆਂ ਅੱਕ ਜਾਂਦੇ ਆ, ਅੱਕਿਆ ਨਾ ਕਰੋ। ਤੇ ਸਾਰੇ ਜਣੇ ਦੱਸਿਓ ਵੀ ਏਦਾਂ ਦਾ ਹਾਲ ਆਪਾਂ ਵੀ ਆਪਣੇ ਨਾਨਕਿਆਂ ਦਾ ਕਰਦੇ ਰਹੇ ਆ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਰੇ ਬੱਚੇ ਆਪਣੇ ਮਾਮਿਆਂ ਨਾਲ ਏਦਾਂ ਹੀ ਕਰਦੇ ਹੁੰਦੇ ਆ।